Samana city police ਨੂੰ ਸੂਚਨਾ ਮਿਲੀ ਕਿ ਚਿੱਟੀ ਢੇਰੀ ਕੇ ਨਜ਼ਦੀਕ ਕੋਈ ਔਰਤ ਨਸ਼ਾ ਵੇਚਣ ਦਾ ਕੰਮ ਕਰਦੀ ਹੈ, ਉਹ ਆ ਰਹੀ ਹੈ, ਜਿਸ ਤੇ ਪੈਟਰੋਲਿੰਗ ਦੇ ਦੌਰਾਨ ਪੁਲਿਸ ਅਧਿਕਾਰੀ ਸਿੰਦਰ ਸਿੰਘ ਬਾਠ ਦੀ ਟੀਮ ਵੱਲੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ, ਜਿਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਕਥਿਤ ਔਰਤ ਕੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਜਦੋਂ ਕਥਿਤ ਔਰਤ ਦੋਸਤ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਹਰਿਆਣਾ ਤੋਂ ਲੈ ਕੇ ਆਈ ਹੈ, ਲੇਕਿਨ ਉਸ ਦੇ ਖਿਲਾਫ ਪਹਿਲੇ ਵੀ, ਉਸਕੇ ਪਤੀ ਦੇ ਖਿਲਾਫ ਵੀ ਮਾਮਲੇ ਦਰਜ ਹੈ ਔਰ ਇਸ ਔਰਤ ਨੂੰ ਸਮਾਣਾ ਅਦਾਲਤ ਦੇ ਵਿੱਚ ਪੁਲਿਸ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕਰੇਗੀ।
ਹਰਬੰਸ ਕੌਰ, ਮੁਰਾਦਪੁਰ, ਹਰਿਆਣਾ ਸਾਈਡ।
ਕਿਹੜੇ ਸ਼ਹਿਰ ਤੋਂ?
ਆ ਜੀ ਅੰਬਾਲੇ ਲੱਗੇ ਉਧਰ।
ਇਹ ਕੱਲ ਅਸੀਂ ਸ਼ਾਮ ਵਕਤ ਨਾਕਾ ਲਾਇਆ ਹੋਇਆ ਸੀ ਆਪਣਾ ਅਗਰਸੈਨ ਚੌਂਕ ਤੇ, ਉੱਥੇ ਸਾਨੂੰ ਮੁਖਬਰੀ ਮਿਲੀ ਸੀ ਵੀ ਇੱਕ ਔਰਤ ਹਰਬੰਸ ਕੌਰ ਪਤਨੀ ਬਲਜੀਤ ਸਿੰਘ ਵਾਸੀ ਮੁਰਾਦਪੁਰਾ ਗੋਲੀਆਂ ਵੇਚਣ ਦੀ ਆਦੀ ਹੈ, ਜੋ ਗੋਲੀਆਂ ਵੇਚਣ ਆਏਗੀ ਅੱਜ ਵੀ। ਅਸੀਂ ਇਹ ਨੇੜੇ ਚਿੱਟੀ ਢੇਰੀ ਨਾਕਾਬੰਦੀ ਕੀਤੀ ਸੀ ਮੁਖਬਰੀ ਆਧਾਰ ਤੇ, ਉੱਥੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਤਿੰਨ ਸੌ ਬਿਆਲੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਹਾਂ, ਪਹਿਲਾਂ ਇਹਦਾ ਘਰ ਵਾਲਾ ਵੀ ਅੰਦਰ ਆ, ਅ, ਚਿੱਟੇ ਦੇ ਵਿੱਚ। ਹਾਂਜੀ ਹਾਂਜੀ, ਇਹ ਇਹੀ ਕੰਮ ਕਰਦੇ ਆ ਮੁਰਾਦਪੁਰੇ ਪਿੰਡ, ਜ਼ਿਆਦਾ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਗੋਲੀਆਂ ਵੇਚਦੇ ਨੇ।
ਹੁਣ ਅਦਾਲਤ ਪੇਸ਼ ਕਰ ਰਹੇ ਹੋ?
ਹਾਂਜੀ, ਇੱਕ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.